ਵੀਡੀਓ ਬਣਾਉਣ ਦਾ ਅੱਜ ਮਕਸਦ ਹੈ ਕਿ 11 ਫਰਵਰੀ ਨੂੰ ਕੈਂਪ ਲੱਗਣ ਜਾ ਰਿਹਾ, ਦਿਨ ਐਤਵਾਰ। ਇਹ ਵੀਡੀਓ ਨੂੰ ਸ਼ੇਅਰ ਕਰਿਓ ਸਾਰੇ ਜ਼ਿਆਦਾ ਤੋਂ ਜ਼ਿਆਦਾ। ਮੈਂ ਸਾਰੇ ਹਿੰਦੂ ਭਰਾਵਾਂ ਨੂੰ ਤੇ ਸਿੱਖ ਭਰਾਵਾਂ ਨੂੰ, ਮੁਸਲਿਮ ਭਰਾਵਾਂ ਨੂੰ, ਈਸਾਈ ਭਰਾਵਾਂ ਨੂੰ ਮਿੰਨਤ ਕਰਨਾ ਚਾਹੁੰਦਾ।
ਤੇ ਬਟ ਮੇਰੀ ਸ਼ਰਤ ਇਹ ਹੈ ਕਿ ਸਮਾਗਮ ਕਰਾਵਾਂਗੇ, ਉਹਦੀ ਜਿੰਨੀ ਵੀ ਸੇਵਾ ਹੋਏਗੀ ਉਹ ਆਪਾਂ ਅਨਮੋਲ ਵੀਰੇ ਨੂੰ ਦਵਾਂਗੇ।
ਜਿੰਨੇ ਵੀ ਲੁਧਿਆਣੇ ਦੇ ਜਾਂ ਲੁਧਿਆਣੇ ਤੋਂ ਬਾਹਰ ਬਿਨਾਂ ਇਲਾਜ ਤੋਂ ਘਰੇ ਬੈਠੇ ਤੜਪ ਰਹੇ ਨੇ, ਉਹ ਜ਼ਰੂਰ ਪਹੁੰਚਣ। ਸਵੇਰੇ 8 ਵਜੇ ਤੋਂ ਲੈ ਕੇ 3 ਵਜੇ ਤੱਕ ਇਹ ਕੈਂਪ ਹੈ। 77,146 ਰੁਪਏ ਦੀ ਸੰਗਤ ਵੱਲੋਂ ਕੀਤੀ ਹੋਈ ਗੁਰੂ ਦੀ ਗੋਲਕ ਦੇ ਵਿੱਚ ਸੇਵਾ, ਜਿਹੜੀ ਉਹ ਪਹਿਲੀ ਸੇਵਾ ਅੱਜ ਮਾਇਆ ਦੀ ਉਹ ਲੱਗਣ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ Ek Zaria ਫਾਊਂਡੇਸ਼ਨ ਦੀ ਜਗ੍ਹਾ ਫਾਈਨਲ ਹੋ ਚੁੱਕੀ ਹੈ ਤੇ ਇਹ ਜਗ੍ਹਾ ਸਾਰੀ ਸੰਗਤ ਨੇ ਲੈ ਕੇ ਦਿੱਤੀ ਹੈ ਔਰ ਸੰਗਤ ਦੇ ਵਿੱਚ ਰੱਬ ਵਸਦਾ ਹੈ। ਤੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਅਸੀਂ ਸਾਡੀ NGO ਅਲੱਗ-ਅਲੱਗ ਲੋਕੇਸ਼ਨਾਂ ਤੇ ਪਿਛਲੇ 9 ਸਾਲਾਂ 'ਚ ਬੈਠਦੀ ਸੀ। ਕਦੀ ਕਿਸੇ ਹਸਪੀਟਲ ਵਾਲਾ ਕੱਢ ਦਿੰਦਾ ਸੀ, ਕਦੀ ਕਿਸੇ ਹਸਪੀਟਲ ਵਾਲਾ ਕੱਢ ਦਿੰਦਾ ਸੀ। ਅਸੀਂ ਸਰਕਾਰ ਕੋਲ ਵੀ, ਸਿਸਟਮ ਕੋਲ ਵੀ ਮੰਗ ਰੱਖੀ ਆਪਣੀ, ਜਿਵੇਂ ਕਿ ਤੁਸੀਂ ਪਿਛਲੇ ਦਿਨਾਂ 'ਚ ਜਾਣਦੇ ਹੀ ਹੋ। ਸਰਕਾਰ ਅੱਗੇ ਮਿੰਨਤ ਰੱਖੀ ਕਿ ਸਾਨੂੰ ਕੋਈ 150 ਗੱਜ ਸਰਕਾਰੀ ਖਾਤੇ ਦੇ ਵਿੱਚੋਂ ਜਾਂ ਕੋਈ PWD ਜਾਂ ਕਾਰਪੋਰੇਸ਼ਨ ਲੁਧਿਆਣੇ ਦੇ ਵਿੱਚੋਂ ਕੋਈ ਜਗ੍ਹਾ ਦੇ ਦਿਓ, ਜਿਹਦੇ ਤੇ ਬਹਿ ਕੇ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ, ਲੋਕਾਂ ਨੂੰ ਮਿਲ ਸਕੀਏ, ਲੋਕਾਂ ਨਾਲ ਦੁੱਖ ਸੁੱਖ ਉਹਨਾਂ ਦੇ ਮੈਡੀਕਲੀ ਦੂਰ ਕਰ ਸਕੀਏ। ਪਰ ਅਪਾਰ ਕੋਸ਼ਿਸ਼ਾਂ ਤੋਂ ਬਾਅਦ ਸਾਨੂੰ ਜਗ੍ਹਾ ਨਹੀਂ ਮਿਲੀ। ਤਾਂ ਸਾਨੂੰ ਸੰਗਤ ਨੇ ਹੁਕਮ ਕੀਤਾ ਕਿ ਤੁਸੀਂ ਕਿਉਂ ਤਰਲੇ ਮਿੰਨਤਾਂ ਕਰਦੇ ਹੋ ਇਸ ਕਰਪਟ ਸਿਸਟਮ ਦੇ, ਕਿਉਂ ਜਗ੍ਹਾ ਜਗ੍ਹਾ ਤੁਸੀਂ ਦਰ ਦਰ ਧੱਕੇ ਖਾਂਦੇ ਹੋ, ਕਦੀ ਕੋਈ ਹਸਪੀਟਲ ਵਾਲਾ ਤੁਹਾਨੂੰ ਕੱਢ ਦਿੰਦਾ, ਕਦੀ ਕੋਈ ਕੱਢ ਦਿੰਦਾ, ਤੁਸੀਂ ਆਪਣੀ ਜਗ੍ਹਾ ਮੁੱਲ ਲਓ। ਤੇ ਤੁਸੀਂ ਦੇਖੋ ਮਹਾਰਾਜ ਦੀ ਅਪਾਰ ਕਿਰਪਾ, ਸਾਨੂੰ ਇਹ ਸੰਗਤ ਨੇ ਜਗ੍ਹਾ ਸਾਡੀ ਝੋਲੀ ਪਾਈ, ਜਿਹੜੀ ਤੁਸੀਂ ਇਹ ਜਗ੍ਹਾ ਦੇਖ ਰਹੇ ਹੋ। ਇਹ ਅੱਜ ਵੀਡੀਓ ਬਣਾਉਣ ਦਾ ਮੇਰਾ ਕਾਰਨ ਹੈ ਕਿ ਮੇਰੇ ਲਈ ਇਹ ਤੀਰਥ ਹੈ, ਮੈਂ ਆਪਣੇ ਤੀਰਥ ਤੇ ਬੈਠਾ। ਜਿਵੇਂ ਮੇਰੇ ਲਈ ਗੁਰੂ ਘਰ, ਜਿਵੇਂ ਮੇਰੇ ਲਈ ਮੰਦਰ, ਉਵੇਂ ਮੇਰੇ ਲਈ ਇਹ ਜਗ੍ਹਾ, ਕਿਉਂਕਿ ਇੱਥੇ ਦੁਖੀ ਲੋਕ ਆ ਕੇ ਆਪਣੀ ਦਿੱਕਤ ਦੱਸਣਗੇ, ਉਹਨਾਂ ਦਾ ਮੈਡੀਕਲੀ ਹੱਲ ਹੋਏਗਾ। ਸਭ ਨੂੰ ਮੁਬਾਰਕਬਾਦ, ਉਸ ਹਰ ਬੰਦੇ ਨੂੰ ਮੁਬਾਰਕਬਾਦ, ਭਾਵੇਂ ਉਹ ਕਿਸੇ ਵੀ ਧਰਮ ਤੋਂ ਬਿਲੋਂਗ ਕਰਦਾ ਹੈ, ਜਿਹੜਾ ਇਨਸਾਨੀਅਤ ਨੂੰ ਸਭ ਤੋਂ ਉੱਪਰ ਸਮਝਦਾ, ਉਹਨੂੰ ਮੁਬਾਰਕਬਾਦ ਕਿ ਇਹ ਐਸੀ ਜਗ੍ਹਾ ਖੁੱਲਣ ਜਾ ਰਹੀ ਹੈ, ਐਸੀ ਜਗ੍ਹਾ ਇਹ ਬਣਨੀ ਹੈ ਜਿਹਦਾ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਫਾਇਦਾ ਜੋ ਹੋਏਗਾ ਉਹ ਬੜਾ ਔਖਾ ਹੈ। ਕਿਉਂਕਿ ਪਿਛਲੇ 9 ਸਾਲਾਂ 'ਚ ਬੜਾ ਕੁਝ ਮਹਾਰਾਜ ਨੇ ਝੋਲੀ ਪਾਇਆ, ਪਿਆਰ, ਤੁਹਾਡਾ ਆਸ਼ੀਰਵਾਦ, ਸੰਗਤ ਦੀਆਂ ਦੁਆਵਾਂ, ਜਿਹੜੇ ਮਰੀਜ਼ਾਂ ਦਾ ਇਲਾਜ ਹੋਇਆ। ਆਲਦੋ ਮੈਂ ਆਪਣੇ ਘਰੋਂ ਲਿਆ ਕੇ ਕੋਈ ਪੈਸਾ ਨਹੀਂ ਲਾਇਆ, ਲਾਇਆ ਸਾਰਾ ਸੰਗਤ ਨੇ। ਅਸੀਂ ਸਿਰਫ ਇੱਕ ਜਰੀਆ ਬਣੇ। ਜਿਵੇਂ ਤੁਸੀਂ NGO ਦਾ ਨਾਮ ਵੀ ਪੜ੍ਹ ਸਕਦੇ ਹੋ, Ek Zaria ਫਾਊਂਡੇਸ਼ਨ। ਅਸੀਂ ਸਿਰਫ ਇੱਕ ਪੁਲ ਦਾ ਕੰਮ ਕਰਦੇ ਹਾਂ ਕਿ ਭਾਈ ਇੱਕ ਸਹੀ ਦਾਨ ਬੰਦੇ ਦਾ ਤੇ ਸਹੀ ਜਗ੍ਹਾ ਤੇ ਲਵਾ ਦਿਓ, ਜਿਹਦੇ ਨਾਲ ਤੁਸੀਂ ਜਿਹੜੀ ਸੇਵਾ ਸਹੀ ਤਰੀਕੇ ਨਾਲ ਆਪਣੀ ਕਰ ਸਕਦੇ ਹੋ। ਵੀਡੀਓ ਬਣਾਉਣ ਦਾ ਅੱਜ ਮਕਸਦ ਹੈ ਕਿ 11 ਫਰਵਰੀ ਨੂੰ ਕੈਂਪ ਲੱਗਣ ਜਾ ਰਿਹਾ, ਦਿਨ ਐਤਵਾਰ। ਇਹ ਵੀਡੀਓ ਨੂੰ ਸ਼ੇਅਰ ਕਰਿਓ ਸਾਰੇ ਜ਼ਿਆਦਾ ਤੋਂ ਜ਼ਿਆਦਾ। ਮੈਂ ਅੱਜ ਤੁਹਾਨੂੰ ਇਨਸਾਨੀਅਤ ਦੀ ਇੱਕ ਮਿਸਾਲ ਦਿਖਾਉਣਾ ਚਾਹੁੰਦਾ। ਜਿਹੜੀ ਮਾਇਆ, ਜਿਹੜੀ ਸੇਵਾ ਸੰਗਤ ਦੀ ਤੁਸੀਂ ਸਾਡੀ ਅੱਖਾਂ ਦੇ ਮੂਹਰੇ ਪਈ ਦੇਖ ਰਹੇ ਹੋ, ਇਹ ਗੁਰੂ ਘਰ ਚੋਂ ਇਕੱਠੀ ਹੋਈ ਹੈ। ਇਹ 77,146 ਰੁਪਏ ਨੇ ਟੋਟਲ, ਜਿਹੜੀ ਅਮਨਦੀਪ ਵੀਰੇ ਦੀ ਹਿੰਮਤ ਦੇ ਨਾਲ ਤੇ ਗੁਰੂ ਮਹਾਰਾਜ ਦੀ ਇਹਨਾਂ ਤੇ ਅਪਾਰ ਕਿਰਪਾ ਹੈ ਕਿ ਇਹਨਾਂ ਨੂੰ ਮਹਾਰਾਜ ਨੇ ਬੁੱਧੀ ਐਸੀ ਬਖਸ਼ੀ ਕਿ ਜਿਹੜੀ ਇਹ ਮਾਇਆ ਇੱਥੇ ਪਹੁੰਚੀ।
ਹੁਣ ਗੱਲ ਕੀ ਹੈ, ਕੱਲ ਜਦੋਂ ਮੇਰੀ ਵੀਰ ਨਾਲ ਗੱਲ ਹੋਈ, ਇਹ ਸਭ ਤੋਂ ਪਹਿਲੀ ਮਾਇਆ ਲੱਗਣੀ ਸੀਗੀ ਜਿਹੜਾ ਇਹ ਕੈਂਪ ਲੱਗਣਾ ਇਸ ਜਗ੍ਹਾ ਦੇ ਉੱਪਰ, ਪਰ ਇਹ ਦੂਜੀ ਦੂਜੀ ਸੇਵਾ ਬਣ ਗਈ। ਪਹਿਲੀ ਸੇਵਾ ਇਸ ਦਰੀ ਦੀ। ਆ ਦਰੀ ਅਸੀਂ ਮੁੱਲ ਲੈਣ ਲਈ ਆਪਣੇ ਟੀਮ ਮੈਂਬਰ ਨੂੰ ਭੇਜਿਆ ਕਿ ਮੋੜ ਤੋਂ ਜਾ ਕੇ ਦਰੀ ਲਿਆ, ਤੇ ਦਰੀ ਵਾਲੇ ਨੂੰ ਕਿਹਾ ਕਿ ਸਾਨੂੰ ਦਰੀ ਚਾਹੀਦੀ ਹੈ, ਸਿਰਫ ਅਸੀਂ 10 ਮਿੰਟ ਲਈ ਵਿਛਾਣੀ ਹੈ, ਫਿਰ ਤੁਹਾਨੂੰ ਵਾਪਸ ਦੇ ਦਾਂਗੇ, ਕਿੰਨੇ ਪੈਸੇ? ਉਹ ਕਹਿੰਦੇ ਕਿਹੜੇ ਕੰਮ ਲਈ ਚਾਹੀਦੀ ਹੈ? ਉਹ ਕਹਿੰਦੇ ਇੱਦਾਂ ਤਾਂ ਅਨਮੋਲ ਵੀਰੇ ਨੇ ਮੰਗਾਈ ਹੈ, Ek Zaria ਫਾਊਂਡੇਸ਼ਨ ਦੀ ਵੀਡੀਓ ਬਣਾਉਣੀ ਹੈ। ਤੇ ਉਹ ਕਹਿੰਦੇ ਮੈਂ ਪੈਸੇ ਨਹੀਂ ਲੈਣੇ, ਬਸ ਜਾ ਕੇ ਮੇਰੀ ਰਾਮ ਰਾਮ ਬੁਲਾ ਦਿਓ। ਤਾਂ ਕਿੰਨਾ ਖੂਬਸੂਰਤ ਸੁਨੇਹਾ ਕਿ ਇੱਕ ਬੰਦੇ ਨੇ ਸਿਰਫ ਨਾਮ ਸੁਣ ਕੇ, ਇਹਦਾ ਫਾਇਦਾ ਵੀ ਹੈ, ਚਲੋ ਇਹਦਾ ਨੁਕਸਾਨ ਵੀ ਹੈ। ਕੱਲ੍ਹ ਨੂੰ ਕੋਈ ਵੀ ਬੰਦਾ ਮੇਰੇ ਨਾਮ ਤੇ ਆ ਕੇ ਜੇ ਤੁਹਾਡੇ ਨਾਲ ਮਿਸਯੂਜ਼ ਕਰਦਾ ਹੈ ਜਾਂ ਕੋਈ ਪੈਸੇ ਮੰਗਦਾ ਹੈ, ਪਤਾ ਨਹੀਂ ਉਹ ਮੇਰਾ ਬੰਦਾ ਹੋਏਗਾ ਕਿ ਨਹੀਂ ਹੋਏਗਾ, ਪਰ ਜਿਹੜੀ ਐਪਰੀਸ਼ੀਏਟ ਕਰਨ ਵਾਲੀ ਚੀਜ਼ ਆ, ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਉਸ ਵੀਰ ਦਾ। ਦੂਜੀ ਸੇਵਾ ਅਮਨਦੀਪ ਵੀਰੇ ਦੇ ਮਿਹਨਤ ਤੇ ਇਹਨਾਂ ਦੇ ਉਪਰਾਲੇ ਨਾਲ ਇੱਥੇ ਪਹੁੰਚੀ ਹੈ। ਹੋਇਆ ਕੀ ਸੀਗਾ, ਅੱਜ ਤੋਂ ਤਕਰੀਬਨ 15 ਦਿਨ ਪਹਿਲਾਂ ਅਮਨਦੀਪ ਵੀਰਾ ਆਸਟ੍ਰੇਲੀਆ ਤੋਂ ਆਂਦਾ ਇੰਡੀਆ। ਲੁਧਿਆਣੇ ਆ ਕੇ ਉਹ ਬਾਈ ਨੇ ਕਿਹਾ ਕਿ ਬਾਈ ਜੀ ਮੈਂ ਸੇਵਾ ਕਰਨਾ ਚਾਹੁੰਦਾ ਤੇ ਮੇਰਾ ਉੱਥੇ ਸਮਾਗਮ ਹੋਣਾ ਹੈ ਅੰਬਾਲੇ, ਤੇ ਤੁਸੀਂ ਉੱਥੇ ਆਉਣਾ ਹੈ, ਤੇ ਉਸ ਸਮਾਗਮ ਦੇ ਵਿੱਚ ਜਿੰਨੀ ਵੀ ਮਾਇਆ ਇਕੱਠੀ ਹੋਏਗੀ ਸੰਗਤ ਦੀ, ਉਹ ਸਾਰੀ ਦੀ ਸਾਰੀ ਤੁਹਾਡੀ NGO ਦੇ ਥਰੂ, Ek Zaria ਦੇ ਥਰੂ ਮਰੀਜ਼ਾਂ ਨੂੰ ਲਵਾਉਣੀ ਹੈ। ਤਾਂ ਮੇਰੇ ਲਈ ਮੇਰੀ ਔਕਾਤ ਤੋਂ ਜ਼ਿਆਦਾ ਇਹ ਪਿਆਰ ਹੈ, ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਫਿਰ ਵੀ ਚਲੋ ਇਹਨਾਂ ਦੇ ਸੰਸਕਾਰ ਨੇ, ਜਿਹੜੇ ਲੋਕ ਪੰਜਾਬ ਤੋਂ ਬਾਹਰ ਬਹਿ ਕੇ ਅੱਜ ਕੱਲ੍ਹ ਟ੍ਰੈਂਡ ਚੱਲ ਨਹੀਂ ਰਿਹਾ ਜਿਹੜਾ ਉਹ ਟਰੋਲ ਕਰ ਰਹੇ ਨੇ ਪੱਗ ਵਾਲੇ ਬੰਦੇ ਨੂੰ, ਤੁਸੀਂ ਜੁੱਤੀ ਬਰਾਬਰ ਵੀ ਨਹੀਂ ਬਣ ਸਕਦੇ ਇਹਨਾਂ ਦੀ। ਜੋ ਸਿੱਖ ਕੌਮ ਦਾ ਇਤਿਹਾਸ ਹੈ ਨਾ, ਚਲੋ ਧਰਮਾਂ ਦੀ ਸਭ ਦੀ ਇੱਜ਼ਤ ਕਰਨੀ ਚਾਹੀਦੀ, ਮੈਂ ਖੁਦ ਹਿੰਦੂ ਧਰਮ ਚੋਂ ਹਾਂ, ਸਨਾਤਨ ਧਰਮ ਚੋਂ ਹਾਂ, ਪਰ ਜੋ ਬਲੀਦਾਨ ਸਿੱਖ ਧਰਮ ਦੇ ਵਿੱਚ ਹੋਏ ਨੇ ਜਾਂ ਜੋ ਪ੍ਰਾਪਤੀਆਂ ਹੋਈਆਂ ਨੇ, ਅਸੀਂ ਜੁੱਤੀ ਬਰਾਬਰ ਵੀ ਨਹੀਂ ਇਹਨਾਂ ਦੀ, ਜੋ ਇਹਨਾਂ ਨੇ ਕਰਤਾ। ਸਤਿਕਾਰ ਕਰੋ ਸਾਰੇ ਧਰਮਾਂ ਦਾ, ਪਰ ਸੋਸ਼ਲ ਮੀਡੀਆ ਤੁਹਾਨੂੰ ਪਤਾ ਹੀ ਹੈ ਟਰੋਲ ਹੋ ਰਹੇ ਨੇ, ਪਰ ਇਹ ਇੱਕ ਐਸਾ ਸਰਦਾਰ, ਐਸਾ ਸਿੱਖ ਜਿਹਨੇ ਮਿਸਾਲ ਕਾਇਮ ਕੀਤੀ। ਉਸ ਸੰਗਤ ਨੇ ਦੇਖੋ ਵਿੱਚ ਭਾਨ ਵੀ ਹੈ, 5-5 ਰੁਪਏ, 10-10 ਰੁਪਏ, 1-1 ਰੁਪਏ ਤੇ 500 ਦਾ ਨੋਟ ਵੀ ਹੈਗਾ। ਟੋਟਲ 77,000 ਰੁਪਇਆ ਇਹਨਾਂ ਦੇ ਸਮਾਗਮ ਤੋਂ ਇਕੱਠਾ ਹੋਇਆ। ਉਹ ਸਾਰੀ ਦੀ ਸਾਰੀ ਮਾਇਆ ਲੈ ਕੇ ਅੱਜ ਲੁਧਿਆਣੇ ਪਹੁੰਚ ਗਏ ਨੇ। ਇਹ ਵੀਡੀਓ ਦੇ ਜ਼ਰੀਏ ਮੈਂ ਹੱਥ ਜੋੜ ਕੇ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹਨਾ, 11 ਫਰਵਰੀ 2024 ਦਿਨ ਐਤਵਾਰ ਨੂੰ ਕੈਂਪ ਲੱਗਣ ਜਾ ਰਿਹਾ ਹੰਬੜਾ ਰੋਡ ਤੇ ਸਾਈਂ ਮੰਦਿਰ ਦੇ ਕੋਲ, ਜਿਹੜੀ ਇਹ ਜਗ੍ਹਾ ਅਸੀਂ ਲਿੱਤੀ ਹੈ। ਇੱਥੇ ਆਸ਼ੀਰਵਾਦ ਲੈਣ ਲਈ ਤੇ ਆਸ਼ੀਰਵਾਦ ਦੇਣ ਲਈ ਜ਼ਰੂਰ ਪਹੁੰਚੋ। ਮੈਂ ਖਾਸ ਤੌਰ ਤੇ ਅਮਨਦੀਪ ਵੀਰੇ ਦਾ ਧੰਨਵਾਦ ਕਰਨਾ ਚਾਹੁੰਦਾ। ਇਹਨਾਂ ਨੇ ਆਪਣੀ ਬੇਟੀ ਗੁੰਤਾਜ਼ ਕੌਰ ਦੀ ਲੋਹੜੀ ਮਨਾਣੀ ਸੀ। ਇਹ ਬੰਦੇ ਦੀ ਸੋਚ ਦੇਖੋ ਯੂਥ ਦੀ, ਯੂਥ ਵੈਸੇ ਬਾਈ ਲੱਗਦਾ ਨਹੀਂ, ਉਮਰ ਵੱਡੀ ਹੈ ਪਰ ਮੇਰੇ ਤੋਂ ਮੇਰੀ ਉਮਰ ਦੇ ਹੀ ਲੱਗਦੇ ਨੇ। ਸੋਚ ਦੇਖੋ ਦੋਵੇਂ ਕੰਮ ਕਿਵੇਂ ਕੀਤੇ। ਗੁਰੂ ਮਹਾਰਾਜ ਦਾ ਉੱਥੇ ਕੀਰਤਨ ਵੀ ਕਰਾਇਆ, ਲੋਕਾਂ ਨੂੰ ਸਹੀ ਮੈਸੇਜ ਵੀ ਦਿੱਤਾ, ਔਰ ਜਿੰਨੀ ਮਾਇਆ ਇਕੱਠੀ ਹੋਈ ਉੱਥੇ ਸੰਗਤ ਦੇ ਪੈਸਿਆਂ ਨਾਲ, ਗੁੱਲਕ ਨਾਲ, ਇਹਨੂੰ ਕਹਿੰਦੇ ਅਸਲ ਦੇ ਵਿੱਚ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਅਸਲੀ ਕਹਿਣ ਤੇ ਕਰਨ 'ਚ ਕਿੰਨਾ ਫਰਕ ਹੈ। ਮੈਂ ਸਾਰੇ ਹਿੰਦੂ ਭਰਾਵਾਂ ਨੂੰ ਤੇ ਸਿੱਖ ਭਰਾਵਾਂ ਨੂੰ, ਮੁਸਲਿਮ ਭਰਾਵਾਂ ਨੂੰ, ਈਸਾਈ ਭਰਾਵਾਂ ਨੂੰ ਮਿੰਨਤ ਕਰਨਾ ਚਾਹੁੰਦਾ ਕਿ ਬਣਾਓ ਤੁਸੀਂ ਮੰਦਿਰ, ਬਣਾਓ ਤੁਸੀਂ ਗੁਰੂ ਘਰ, ਕੋਈ ਦਿੱਕਤ ਨਹੀਂ, ਹੋਰ ਬਣਾਓ, ਸਾਡਾ ਸਹਿਯੋਗ ਨਾਲ ਹੈ, ਪਰ ਉਹਦੇ ਨਾਲ ਨਾਲ ਜਿਹੜਾ ਇਨਸਾਨੀਅਤ ਦਾ ਘਾਣ ਹੋ ਰਿਹਾ ਉਹ ਵੀ ਦੇਖੋ।
ਅੱਜ ਜੇ ਕਿਸੇ ਸਿੱਖ ਧਰਮ 'ਚ ਕੋਈ ਬੰਦਾ ਬਿਨਾਂ ਇਲਾਜ ਤੋਂ ਮਰ ਗਿਆ, ਅਸੀਂ ਕਾਹਦੇ ਧਰਮੀ ਆ ਯਾਰ? ਕਿਸੇ ਹਿੰਦੂ ਧਰਮ 'ਚ ਕੋਈ ਬੰਦਾ ਇਲਾਜ ਪੱਖੋਂ ਮਰ ਗਿਆ, ਅਸੀਂ ਕਾਹਦੇ ਧਰਮੀ ਆ? ਕਾਹਦੇ ਰੱਬ ਖੁਸ਼ ਹੋਣਗੇ ਸਾਡੇ? ਪਰ ਅੱਜ ਇਹ ਅਮਨਦੀਪ ਵੀਰੇ ਨੇ ਜੋ ਮਿਸਾਲ ਕਾਇਮ ਕੀਤੀ ਹੈ, ਮੈਂ ਸਿਰ ਝੁਕਾ ਕੇ ਮੱਥਾ ਟੇਕ ਕੇ ਧੰਨਵਾਦ ਕਰਦਾ ਇਸ ਵੀਰ ਦਾ, ਕਿਉਂਕਿ ਇਹਨਾਂ ਨੇ ਮਿਸਾਲ ਕਾਇਮ ਕੀਤੀ ਹੈ ਆਪਣੀ ਸੇਵਾ ਇੱਥੇ ਪਹੁੰਚਾ ਕੇ। ਇਹ ਜਿਹੜੀ ਮਾਇਆ ਹੁਣ ਇਹ ਮੈਂ ਨਹੀਂ ਲੈਣੀ, ਨਾ ਮੈਂ ਇਹਨਾਂ ਨੂੰ ਹੱਥ ਲਾਣਾ, ਨਾ ਮੈਂ ਲਾਇਆ। ਇਹ ਮਾਇਆ ਸਿੱਧੀ ਦਿੱਤੀ ਜਾਏਗੀ ਦਵਾਈਆਂ ਵਾਲਿਆਂ ਨੂੰ, ਜਿਹੜੀਆਂ ਦਵਾਈਆਂ ਇਸ ਕੈਂਪ ਦੇ ਵਿੱਚ ਲੱਗਣਗੀਆਂ। ਮੈਂ ਬੇਨਤੀ ਕਰਨਾ ਚਾਹੁੰਦਾ, 11 ਫਰਵਰੀ ਨੂੰ ਕੈਂਪ ਹੈ 2024। ਇਹ ਘਰ ਘਰ ਤੱਕ ਗੱਲ ਪਹੁੰਚਾ ਦਿਓ, ਪਿੰਡਾਂ ਪਿੰਡਾਂ ਤੱਕ ਗੱਲ ਪਹੁੰਚਾ ਦਿਓ। ਇਹ ਵੀਡੀਓ ਨੂੰ ਸ਼ੇਅਰ ਕਰਨਾ, ਇਹ ਕੈਂਪ ਬਾਰੇ ਜਾਣਕਾਰੀ ਦੇਣੀ ਵੀ ਬੜੀ ਵੱਡੀ ਸੇਵਾ ਹੈ। ਸਾਨੂੰ ਇਸ ਕੈਂਪ ਦੇ ਵਿੱਚ ਦਵਾਈਆਂ ਦੀ ਲੋੜ ਹੈ, ਤੁਸੀਂ ਸਾਨੂੰ ਦਵਾਈਆਂ ਲੈ ਕੇ ਦੇ ਦਿਓ ਜਾਂ ਦਵਾਈਆਂ ਜਿੱਥੋਂ ਸਾਡੀ ਆਉਂਦੀਆਂ ਨੇ ਉਹਨਾਂ ਨੂੰ ਮਾਇਆ ਪਹੁੰਚਾ ਦਿਓ, ਜਿਵੇਂ ਇਹਨਾਂ ਵੀਰਾਂ ਨੇ ਪਹੁੰਚਾਣੀ ਹੈ। ਉਸ ਤੋਂ ਬਾਅਦ ਆਪਰੇਸ਼ਨ ਨਿਕਲਣਗੇ, ਜਿਹੜੇ ਮਰੀਜ਼ਾਂ ਦੇ ਆਪਰੇਸ਼ਨ ਹੋਣੇ ਨੇ, ਤੁਸੀਂ ਆਪਰੇਸ਼ਨ ਦੀ ਮਾਇਆ ਜਾ ਕੇ ਸਿੱਧੀ ਹਸਪੀਟਲ 'ਚ ਦੇ ਸਕਦੇ ਹੋ, ਆਪਣੀ ਸਲਾਹ ਦੇ ਸਕਦੇ ਹੋ। ਫਲੈਕਸ ਦੀ ਸੇਵਾ ਵੀ ਆ ਵੀਰ ਨੇ ਲਿੱਤੀ ਹੈ। ਕੀ ਨਾਮ ਹੈ ਫਲੈਕਸ ਵੀਰ ਦਾ? ਗ੍ਰਾਫਿਕਸ ਵਾਲੇ ਵੀਰ ਨੇ, ਮਨਪ੍ਰੀਤ ਵੀਰਾ, ਉਹਨਾਂ ਨੇ ਵੀ ਮਾਇਆ ਨਹੀਂ ਲਿੱਤੀ ਸਾਡੇ ਕੋਲ, ਸੇਵਾ ਦੇ ਤੌਰ ਤੇ ਫਲੈਕਸ ਦੇਤਾ, ਦਰੀ ਸੇਵਾ ਦੇ ਤੌਰ ਤੇ ਆ ਗਈ, ਦਵਾਈਆਂ ਬਾਈ ਜੀ ਦੀ ਸੇਵਾ ਦੇ ਤੌਰ ਤੇ ਚੱਲ ਰਹੀਆਂ ਨੇ। ਕੋਈ ਵੀਰ ਫਲੈਕਸ ਦੀ ਸੇਵਾ ਕਰ ਸਕਦਾ ਹੈ, ਹਲਵਾਈ ਦੀ ਸੇਵਾ ਕਰ ਸਕਦਾ ਹੈ, ਵਲੰਟੀਅਰ ਦੀ ਸੇਵਾ ਕਰ ਸਕਦਾ ਬਿਨਾਂ ਮਾਇਆ ਤੋਂ। ਫਿਜ਼ੀਕਲੀ ਇੱਥੇ ਆ ਕੇ ਕੈਂਪ ਦੀ ਸੇਵਾ ਕਰਨੀ, ਜ਼ਿੰਮੇਵਾਰੀ ਲੈਣੀ ਬੜੀ ਜ਼ਰੂਰੀ ਹੈ। ਉਸ ਤੋਂ ਬਾਅਦ ਸੀਮੈਂਟ, ਰੇਤਾ, ਬਜਰੀ, ਸਰੀਆ, ਜੋ ਵੀ ਇਸ NGO ਨੂੰ ਬਣਾਉਣ ਲਈ ਕਾਰਜ, ਤੁਹਾਡਾ ਆਸ਼ੀਰਵਾਦ, ਭਾਵੇਂ ਇੱਕ ਸੀਮੈਂਟ ਦੀ ਬੋਰੀ ਦਿਓ, ਤੁਹਾਡੀ ਇੱਕ ਸੀਮੈਂਟ ਦੀ ਬੋਰੀ ਵੀ ਐਡੀ ਕੁ ਮਹੱਤਵਪੂਰਨ ਹੈ ਸਾਡੇ ਲਈ ਜਿਹੜੀ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਕਿਸੇ ਵੀਰ ਕੋਲ JCB machine ਹੋਵੇ, ਉਹ ਸੇਵਾ ਲਾ ਜਾਵੇ। ਕੋਈ ਆਰਕੀਟੈਕਟ ਵੀਰ ਸਾਡੀ ਵੀਡੀਓ ਸੁਣ ਰਿਹਾ, ਸਾਨੂੰ ਸੇਵਾ ਦੇ ਤੌਰ ਤੇ ਇਸ NGO ਨੂੰ ਬਣਾਉਣ ਲਈ ਜਿਹੜੀ ਸਲਾਹ ਦਿੱਤੀ ਜਾਵੇ, ਰਾਜ ਮਿਸਤਰੀ। ਔਰ ਮੈਂ NRIਆਂ ਨੂੰ ਖਾਸ ਬੇਨਤੀ ਕਰਨਾ ਚਾਹੁੰਦਾ, ਇਹ ਵੀ ਵੀਰ ਇੱਕ NRI ਹੈ। ਆਪਾਂ ਬੜਾ ਕਹਿੰਦੇ ਆਪਣੇ ਪਿੰਡ ਬਚਾਓ, ਪਿੰਡ ਬਚਾਓ, ਪਿੰਡ ਬਚਾਓ। ਕਿਵੇਂ ਬਚਾਓ? ਐਗਜ਼ਾਮਪਲ, ਕਿਵੇਂ ਬਚਾਓ? ਐਵੇਂ ਬਚਾਓ ਕਿ ਜਿੰਨੇ ਵੀ ਮਰੀਜ਼ ਇਸ ਕੈਂਪ ਦੇ ਵਿੱਚ ਪਹੁੰਚਣਗੇ, ਉਹ ਕਿਸੇ ਨਾ ਕਿਸੇ ਪਿੰਡ ਤੋਂ ਹੋਣਗੇ, ਕਿਸੇ ਨਾ ਕਿਸੇ ਸ਼ਹਿਰ ਤੋਂ ਹੋਣਗੇ, ਕਿਸੇ ਨਾ ਕਿਸੇ ਗਲੀ 'ਚ ਹੋਣਗੇ। ਮੈਂ NRIਆਂ ਨੂੰ ਸੱਦਾ ਦਿੰਦਾ ਕਿ ਤੁਸੀਂ ਜਿਹੜੇ ਵੀ ਪਿੰਡਾਂ ਦੇ ਮਰੀਜ਼ ਆਣਗੇ, ਤੁਸੀਂ ਆਪਣੇ ਪਿੰਡ ਦੇ ਸਾਰੇ ਮਰੀਜ਼ਾਂ ਦਾ ਖਰਚਾ ਚੱਕੋ, ਭਾਵੇਂ 10,000 ਦਿਓ, 20,000 ਦਿਓ, 50,000 ਦਿਓ। ਨੰਬਰ ਮੈਂ ਇਸ ਵੀਡੀਓ ਦੇ ਉੱਪਰ ਪਾਤਾ ਹੈ, 9688000074। ਇਸ ਨੰਬਰ ਤੇ WhatsApp ਕਰੋ ਜੇ ਕੋਈ ਵੀਰ ਸਲਾਹ ਦੇਣਾ ਚਾਹੁੰਦਾ, ਕੋਈ ਵੀਰ ਸੇਵਾ ਦੇਣਾ ਚਾਹੁੰਦਾ, ਕੋਈ ਵੀਰ ਮਰੀਜ਼ ਦੇਣਾ ਚਾਹੁੰਦਾ, ਕੋਈ ਵੀਰ ਸੁਜੈਸ਼ਨ ਦੇਣਾ ਚਾਹੁੰਦਾ। ਸਭ ਤੋਂ ਵੱਡਾ ਪੁਆਇੰਟ, ਕੋਈ ਵੀਰ ਇਸ NGO ਦਾ ਹਿਸਾਬ ਰੱਖਣਾ ਚਾਹੁੰਦਾ। ਇਹ ਨਾ ਹੋਵੇ ਕੱਲ ਨੂੰ ਇਹਦੀ ਇੱਕ ਮੰਜ਼ਿਲ ਪਵੇ ਤੇ ਕਿਸੇ ਨੇ ਮੂੰਹ ਚੱਕ ਕੇ ਵੀਡੀਓ ਪਾਈ ਹੋਵੇ, ਹਿਸਾਬ ਦਿਓ ਜੀ Anmol Kwatra ਜੀ। ਮੈਂ ਅੱਜ ਆ ਪਹਿਲੀ ਸੇਵਾ ਹੋਈ ਹੈ 77,146 ਰੁਪਏ ਦੀ, ਇਹ ਸੇਵਾ ਸ਼ੁਰੂ ਹੋ ਗਈ ਹੈ। ਕੱਲ ਨੂੰ ਇਹ ਸੇਵਾ ਕਰੋੜਾਂ 'ਚ ਜਾਣੀ ਹੈ, ਤਾਂ ਕੋਈ ਵੀਰ ਨਾ ਉੱਠੇ ਕਿ ਹਾਂਜੀ ਕਵਾਤਰਾ ਸਾਹਿਬ ਹਿਸਾਬ ਲਿਆਓ, ਤੁਸੀਂ ਕੱਪੜੇ ਕਿੱਥੋਂ ਪਾਉਂਦੇ ਹੋ। ਜਲੂਸ ਕੱਢਾਂਗੇ ਤੁਹਾਡਾ ਰੱਜ ਕੇ, ਲੋਕਾਂ ਨੂੰ ਵੀ ਕਹਾਂਗੇ ਕੱਢੋ, ਕਿਉਂਕਿ ਮੈਂ ਇੰਨਾ ਦਿਮਾਗ ਨਹੀਂ ਲਾ ਸਕਦਾ ਤੁਹਾਡੇ ਤੇ ਕਿ ਮੈਂ ਤੁਹਾਨੂੰ ਹੀ ਜਵਾਬ ਦੇਣ ਤੁਰਿਆ ਰਵਾਂ। ਤੁਹਾਨੂੰ ਹਿਸਾਬ ਚਾਹੀਦਾ ਆ। ਮੇਰੀ ਵੀਡੀਓ ਪੈ ਗਈ ਅੱਜ, ਕਿੰਨੀ ਤਰੀਕ ਹੈ ਅੱਜ?
24 ਜਨਵਰੀ, 25 ਜਨਵਰੀ, 26 ਜਨਵਰੀ ਆ ਜਾਓ, ਹਿਸਾਬ ਲੈ ਜਾਓ, ਅੱਜ ਤੋਂ ਹੀ ਰੱਖ ਲਓ ਹਿਸਾਬ। ਜਿੰਨੀ ਡੋਨੇਸ਼ਨ ਆਏਗੀ ਤੁਹਾਨੂੰ ਮੈਂ ਡਿਟੇਲਡ ਫੋਨ ਨੰਬਰ ਡੋਨਰਾਂ ਦੇ, ਹਿਸਾਬ ਕਿੱਥੇ ਕਿੱਥੇ ਲੱਗ ਰਹੇ ਨੇ, ਕਿੱਥੇ ਕਿੱਥੇ ਮਾਇਆ ਲੱਗ ਰਹੀ ਹੈ, ਹਿਸਾਬ ਰੱਖ ਲਓ ਆ ਕੇ। ਪਰ ਇਹ ਨਾ ਕਹੋ ਕਿ ਘਰ ਬਹਿ ਕੇ ਤੁਹਾਨੂੰ ਮੈਂ ਵੀਡੀਓ 'ਚ ਹਿਸਾਬ ਦੇਈ ਚੱਲਾਂ ਕਿ ਆਹ ਲਓ ਜੀ, ਆਹ ਆ ਗਏ, ਆਹ ਚੱਲ ਗਏ, ਆਹ ਆ ਗਏ, ਆਹ ਚੱਲ ਗਏ। ਇੰਨੀ ਮੈਂ ਦਿਮਾਗ ਖਪਾਈ ਨਹੀਂ ਕਰ ਸਕਦਾ ਸਿਰਫ ਤੁਹਾਨੂੰ ਸੰਤੁਸ਼ਟ ਕਰਨ ਲਈ। ਜੇ ਕੋਈ ਵਾਕਈ ਸੂਰਮਾ ਉੱਠਦਾ ਕਿ ਗਰਾਊਂਡ ਲੈਵਲ ਤੇ ਆ ਕੇ ਮੇਰੇ ਨਾਲ ਗੱਲਬਾਤ ਕਰਦਾ, ਫਿਰ ਮੈਂ ਹਿਸਾਬ ਦੇਣ ਨੂੰ ਤਿਆਰ ਹਾਂ। ਤੇ ਆਹ ਬਸ ਗੱਲਾਂ ਸੀ। ਤੇ ਬਾਕੀ ਅਮਨਦੀਪ ਵੀਰੇ ਤੁਹਾਡਾ thank you, ਤੁਹਾਡੇ ਦਿਮਾਗ 'ਚ ਕਿੱਥੋਂ ਆਇਆ ਤੁਸੀਂ ਇਹ ਮਾਇਆ ਦੀ ਸੇਵਾ ਜਿਹੜੀ ਤੁਹਾਨੂੰ ਵੀ ਨਹੀਂ ਪਤਾ ਕਿ ਤੁਸੀਂ ਇਹ ਕੀ ਸ਼ੁਰੂਆਤ ਕਰਕੇ ਚੱਲੇ ਹੋ, ਕੀ ਐਗਜ਼ਾਮਪਲ ਸੈੱਟ ਕਰ ਰਹੇ ਹੋ ਸਮਾਜ ਦੇ ਵਿੱਚ। ਔਰ ਜਦੋਂ ਇਹਨਾਂ ਨੇ ਸਮਾਗਮ ਕਰਾਇਆ ਉੱਥੇ ਸਾਰੇ ਗੁਰਸਿੱਖ ਵੀਰ ਕੀਰਤਨੀ ਆਏ ਹੋਏ ਸੀਗੇ। ਮੈਂ ਆਪਣੇ ਪਰਮਾਤਮਾ ਨੂੰ ਯਾਦ ਕਰਕੇ ਆਪਣੇ ਘਰਦਿਆਂ ਦੀ ਕਸਮ ਖਾਨਾ, ਮੇਰੇ ਕੋਲ ਸ਼ਬਦ ਨਹੀਂ ਹੈ ਜੋ ਇਸ ਵੀਰ ਨੇ ਕਰਤਾ। ਸਪੈਸ਼ਲ ਅੰਬਾਲੇ ਬੁਲਾ ਕੇ ਇੰਨਾ ਮਾਣ, ਇੰਨਾ ਮਾਣ, ਮਤਲਬ ਮੈਂ ਦੱਸ ਹੀ ਨਹੀਂ ਸਕਦਾ ਕਿ ਕਿੰਨੇ ਚੰਗੇ ਲੋਕਾਂ ਨਾਲ ਦੁਨੀਆ ਭਰੀ ਹੋਈ ਆ, ਉਹਨਾਂ 'ਚ ਇੱਕ ਵੀਰ ਇਹ ਹੈ। ਬਾਈ ਕਿਵੇਂ ਤੁਹਾਡੇ ਮਨ 'ਚ ਆਇਆ ਕਿ ਤੁਸੀਂ ਇਹ ਸੇਵਾ ਜਿਹੜੀ ਆ ਪਹਿਲੀ ਸ਼ੁਰੂਆਤ ਤੁਹਾਡੀ ਸੇਵਾ ਨਾਲ ਹੋ ਰਹੀ ਹੈ, ਮਹਾਰਾਜ ਕਰਨੇ ਆਉਣ ਵਾਲੇ 100 150 ਸਾਲ ਤੱਕ ਵੀ ਲੋਕ ਇੱਥੋਂ ਸੇਵਾ ਲੈਂਦੇ ਰਹਿਣ?
ਵੀਰੇ ਮੈਂ ਲੱਕੀ ਹਾਂ ਕਿ ਮੈਂ 2016 ਤੋਂ ਤੁਹਾਡੀ ਵੀਡੀਓ ਦੇਖਣੀ ਸਟਾਰਟ ਕੀਤੀ ਸੀ ਤੇ ਇੱਕੋ ਹੀ ਚੀਜ਼ ਚਾਹੁੰਦਾ ਸੀ ਕਿ ਬਾਬੇ ਇੰਨੇ ਜੋਗਾ ਕਰਦੀ ਕਿ ਸ਼ਾਇਦ ਮੈਂ ਵੀ ਹੈਲਪ ਕਰ ਸਕਾਂ, ਤੇ ਉਹ ਬਾਬੇ ਨੇ ਕੀਤਾ ਹੈਗਾ। ਮੈਂ ਬੇਸਿਕਲੀ ਆਇਆ ਤੇ ਕੁਛ ਹੋਰ ਉਮੀਦ ਤੋਂ ਸੀ, ਬਟ ਮੇਰੀ ਵਾਈਫ ਦੀ ਸੀ ਕਿ ਨਹੀਂ ਆਪਾਂ ਫੰਕਸ਼ਨ ਨਹੀਂ ਕਰਨਾ, ਆਪਾਂ ਕੁਛ ਇੱਦਾਂ ਦਾ ਕਰ ਲਈਏ ਕਿ ਜਿਸ ਨਾਲ ਸਾਡਾ ਹੋ ਵੀ ਜਾਵੇ, ਕੰਮ ਵੀ ਹੋ ਜਾਵੇ ਤੇ ਮੀਨਸ ਸਾਰੇ ਆਪਾਂ ਇਕੱਠੇ ਗੈਟ ਟੂਗੇਦਰ ਹੋ ਜਾਈਏ। ਈਵਨ ਟੂ ਮੇਰੇ ਬਹੁਤ ਰਿਲੇਟਿਵ ਨੇ ਜੋ ਇੱਥੇ ਨਹੀਂ ਆਏ। ਅਗਰ ਮੈਂ ਡੈਮ ਸ਼ੋਰ ਮੈਂ ਇਹ ਕੋਈ ਡੀਜੇ ਪਾਰਟੀ ਜਾਂ ਪਾਰਟੀ ਰੱਖਦਾ, ਮੇਰੇ ਸਾਰੇ ਰਿਲੇਟਿਵ ਆਉਂਦੇ ਔਰ 2-2 3-3 ਵਜੇ ਤੱਕ ਰੁਕ ਕੇ ਜਾਂਦੇ, ਬਟ ਚੰਦ 4 ਜਾਂ 5 ਫੈਮਿਲੀ ਦੇ ਰਿਸ਼ਤੇਦਾਰ ਆਏ ਨੇ। ਤੇ ਮੇਰੀ ਵਾਈਫ ਦੀ ਜਿੱਦ ਸੀ ਕਿ ਤੁਸੀਂ ਸਮਾਗਮ ਕਰਾ ਲਓ ਜਾਂ ਕੁਝ ਕਰਾ ਲਓ। ਮੈਂ ਕਿਹਾ ਮੈਂ ਸਮਾਗਮ ਕਰਾਉਣਾ ਚਾਹੁੰਦਾ, ਮੈਂ ਸੇਵਾ ਕਰਨਾ ਚਾਹੁੰਦਾ ਸੀ ਇਸ NGO ਦੇ ਤੇ, ਬਟ ਮੇਰੀ ਸ਼ਰਤ ਇਹ ਹੈ ਕਿ ਸਮਾਗਮ ਕਰਾਵਾਂਗੇ, ਉਹਦੀ ਜਿੰਨੀ ਵੀ ਸੇਵਾ ਹੋਏਗੀ ਉਹ ਆਪਾਂ ਅਨਮੋਲ ਵੀਰੇ ਨੂੰ ਦੇਵਾਂਗੇ। ਤੇ ਮੈਂ ਬ੍ਰਹਮਜੀਤ ਸਿੰਘ ਖਾਲਸਾ ਜੀ ਆ ਸਾਡੇ ਲਾੜੀ ਮੇਰੇ ਚਾਚਾ ਜੀ ਹੈ, ਤੇ ਮੈਂ ਉਹਨਾਂ ਕੋਲ ਗਿਆ, ਉਹ ਗੁਰਦੁਆਰੇ ਦੇ ਪ੍ਰਧਾਨ ਨੇ, ਉਹ 26 ਸਾਲ ਤੋਂ ਕਰਾ ਰਹੇ ਸੀ ਸਮਾਗਮ, 4 ਸਾਲ ਤੋਂ ਸਟਾਪ ਸੀ। ਤੇ ਮੈਂ ਉਹਨਾਂ ਨੂੰ ਕਿਹਾ ਕਿ ਬਾਬਾ ਚਾਚਾ ਜੀ ਮੈਂ ਇੱਕ ਸਮਾਗਮ ਕਰਾਉਣਾ ਚਾਹੁੰਦਾ ਤੇ ਬਟ ਮੇਰੀ ਇੱਕ ਸ਼ਰਤ ਹੈ, ਮੈਂ ਤਾਂ ਕਰਾਊਂਗਾ ਤੁਹਾਡੇ ਥਰੂ ਕਿ ਇਸ ਸਮਾਗਮ ਦੀ ਜਿੰਨੀ ਵੀ ਗੋਲਕ ਹੋਏਗੀ ਉਹ ਅਨਮੋਲ ਵੀਰੇ ਨੂੰ ਜਾਏਗੀ। ਉਹਨਾਂ ਨੂੰ ਤੁਹਾਡਾ ਕੁਛ ਨਹੀਂ ਪਤਾ ਸੀ, ਮੈਂ ਫਿਰ ਮੈਂ ਉਹਨਾਂ ਨੂੰ 2-3 ਵੀਡੀਓਜ਼ ਦਿਖਾਈਆਂ, ਸਾਰਾ ਕੁਝ ਹੋਇਆ, ਕਹਿੰਦੇ ਠੀਕ ਹੈ।
ਜੀ ਬਾਈ।
ਉਹਨਾਂ ਨੂੰ ਨਹੀਂ ਪਤਾ ਸੀ ਕਿ ਇਸ ਸਮਾਗਮ 'ਚ ਕਿੰਨਾ ਖਰਚਾ ਹੈ, ਕੀ ਹੈ। ਅਬ ਮੈਂ ਉਹਨਾਂ ਨੂੰ ਦਿਲਾਸਾ ਦਿੱਤਾ, ਸਾਰਾ ਕੁਝ ਕੀਤਾ, ਉਹ ਰਾਜੀ ਹੋ ਗਏ। ਬਾਬੇ ਦੀ ਕਿਰਪਾ ਨਾਲ ਸਮਾਗਮ ਵੀ ਬਹੁਤ ਵਧੀਆ ਗਿਆ, ਆਪਣੇ ਕੋਲ ਚੜ੍ਹਤ ਵੀ ਆ ਗਈ, ਮੇਰੀ ਵੀ ਮਨੋਕਾਮਨਾ ਪੂਰੀ ਹੋਈ। ਬਟ ਇਹਦੇ ਪਿੱਛੇ ਸਭ ਤੋਂ ਵੱਡਾ ਮੇਨ ਰੋਲ ਮੇਰੀ ਵਾਈਫ the and Daman Singh Anand ਮੇਰਾ ਬ੍ਰਦਰ ਹੈਗਾ, ਕਜ਼ਨ ਬ੍ਰਦਰ, ਤੇ ਮੇਰਾ ਵੱਡਾ ਬ੍ਰਦਰ ਅਮਨਪ੍ਰੀਤ ਸਿੰਘ ਜੀ, ਤੇ ਮੇਰਾ ਮਾਸੀ ਜੀ ਮੁੰਡਾ ਹੈ ਸਰਦਾਰ ਦਵਿੰਦਰ ਸਿੰਘ ਜੀ।
ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਇਹ ਨਾ ਹੁੰਦੇ ਤੇ ਸ਼ਾਇਦ ਔਰ ਬ੍ਰਹਮਜੀਤ ਸਿੰਘ ਖਾਲਸਾ ਜੀ ਵਾਲੇ ਇਹ ਸਮਾਗਮ ਨਹੀਂ ਹੋ ਸਕਦਾ ਸੀ।
ਬਾਈ ਤੁਸੀਂ ਬਹੁਤ ਸੋਹਣਾ ਕੰਮ ਕੀਤਾ, ਮੇਰੇ ਕੋਲ ਸ਼ਬਦ ਨਹੀਂ ਹੈ।
Thank you ਵੀਰੇ।
ਅਸਲ ਇੱਕ ਇਨਸਾਨੀਅਤ ਦੀ ਡੈਫੀਨੇਸ਼ਨ ਦੇ ਕੋਈ ਪੂਰਾ ਉਤਰ ਰਿਹਾ ਤਾਂ ਇਹ ਬੰਦਾ, ਐਦਾਂ ਦੇ ਬੰਦੇ ਹੋਰ ਜਿਹੜੇ ਸਾਡੇ ਨਾਲ ਜੁੜੇ ਨੇ, ਕਿਉਂਕਿ ਨਾ ਮੈਂ ਸ਼ਾਇਦ ਸ਼ਬਦਾਂ ਦੀ ਘਾਟ ਹੋਣ ਕਰਕੇ ਐਕਸਪਲੇਨ ਨਹੀਂ ਕਰ ਪਾ ਰਿਹਾ। ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਵੀ ਟਰੋਲ ਚੱਲ ਰਿਹਾ ਜਿਹੜਾ ਸਿੱਖ ਭਰਾਵਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਖੂਨ ਖੌਲਦਾ। ਮੈਂ ਖੁਦ ਇੱਕ ਹਿੰਦੂ ਹਾਂ ਔਰ ਮੈਂ ਇਹ ਠੋਕ ਕੇ ਗੱਲ ਕਹਿ ਰਿਹਾ, ਭਾਵੇਂ ਕਿਸੇ ਨੂੰ ਚੁੱਭ ਜੇ, ਇਹਨਾਂ ਵਰਗਾ ਬਲੀਦਾਨ ਦੇਣ ਵਾਲਾ, ਇਹਨਾਂ ਵਰਗੀ ਜੇਬਾਂ ਵਾਰਨ ਵਾਲਾ, ਇਹਨਾਂ ਵਰਗਾ ਗੱਲ ਲਵਾਉਣ ਵਾਲਾ ਕੋਈ ਨਹੀਂ ਹੈਗਾ। ਇਸ ਕੌਮ ਦੀ ਖਾਸੀਅਤ ਹੈ, ਸਿਰ ਝੁਕਦਾ ਔਰ ਕਿਸੇ ਨੇ ਤੁਹਾਨੂੰ ਹੱਕ ਨਹੀਂ ਦਿੱਤਾ ਕਿਸੇ ਤੇ ਕੋਈ ਕਿੰਤੂ ਪਰੰਤੂ ਕਰਨ ਦਾ। ਇੱਕ ਹੋਰ ਗੱਲ ਦੱਸਦਾ ਮੈਂ ਅੱਜ, ਸ਼ਾਇਦ ਚੁੱਭ ਜਾਵੇ। ਪੰਜਾਬ ਦੇ ਵਿੱਚ ਜੇ ਸ਼ਾਮ ਨੂੰ ਸਾਡੇ ਕੋਲ 100 ਮਰੀਜ਼ ਆਉਂਦੇ ਨੇ, ਵਿੱਚੋਂ 70 ਮਰੀਜ਼ ਪ੍ਰਵਾਸੀ ਹੁੰਦੇ ਨੇ, ਤਾਂ ਮੈਨੂੰ ਕਿਸੇ ਨੇ ਨਹੀਂ ਕਿਹਾ ਸਰਦਾਰ ਵੀਰ ਨੇ। ਔਰ ਡੋਨੇਸ਼ਨ 90% ਸਰਦਾਰ ਕਰ ਰਹੇ ਨੇ, ਡੋਨੇਸ਼ਨ ਸਿੰਘ ਕਰ ਰਹੇ ਨੇ 90%, ਲੈਣ ਵਾਲੇ ਪ੍ਰਵਾਸੀ ਨੇ 70%। ਹੁਣ ਇਹਨਾਂ ਗੱਲਾਂ ਤੇ ਕਈ ਮੈਨੂੰ ਗਲਤ ਵੀ ਕਹਿ ਜਾਂਦੇ ਨੇ ਕਿ ਦਾਨ ਪੰਜਾਬ ਦਾ ਤੂੰ ਪ੍ਰਵਾਸੀਆਂ ਨੂੰ ਮੂੰਹ ਚੱਕ ਕੇ ਦਈ ਜਾਂਦਾ। ਸਾਡੇ ਗੁਰੂ ਨੇ ਸਾਨੂੰ ਹੁਕਮ ਕੀਤਾ ਕਿ ਤੁਸੀਂ ਬੰਦਾ ਦੇਖ ਕੇ, ਜਾਤ ਦੇਖ ਕੇ ਸੇਵਾ ਕਰੋ। ਖੁੱਲੇ ਭੰਡਾਰੇ ਨੇ, ਲੰਗਰ ਦੀ ਸੇਵਾ ਹਜ਼ਾਰਾਂ ਸਾਲਾਂ ਤੋਂ ਚੱਲਦੀ ਆ ਰਹੀ ਹੈ, ਕੋਈ ਉਹ ਬੰਦਾ ਦੇਖ ਕੇ ਲੰਗਰ ਪਾਉਂਦੇ ਨੇ? ਅਸੀਂ ਉਸ ਗੁਰੂ ਦੇ ਬੱਚੇ ਹਾਂ ਜਿਹਨੇ ਇੱਕ ਤਰਾਜੂ 'ਚ ਤੋਲਿਆ ਸਾਰਿਆਂ ਨੂੰ, ਜਿਹੜਾ ਆਵੇ ਉਹਦੀ ਸੇਵਾ ਕਰੋ, ਇਹ ਨਹੀਂ ਦੇਖਣਾ ਭਾਵੇਂ ਉਹ ਦੁਸ਼ਮਣ ਹੈ। ਪਰ ਮੈਂ ਦੱਸਦਾ ਗਲਤ ਬੋਲਣ ਵਾਲਿਓ, ਜੇ ਕੋਈ ਮੇਰੀ ਵੀਡੀਓ ਦੇਖ ਰਹੇ ਹੋ, ਪੰਜਾਬ ਦੇ ਵਿੱਚ ਦਾਨ ਕਰਨ ਵਾਲੇ ਸਿੰਘ ਨੇ 90%, ਪਰ ਦਾਨ ਲੈਣ ਵਾਲੇ ਪ੍ਰਵਾਸੀ ਨੇ 70%। ਤਾਂ ਜੇ ਇਹ ਕਹਿਣ ਕਿ ਅਸੀਂ ਆਪਣਾ 90% ਦਾਨ ਪੰਜਾਬ ਦੇ ਉੱਤੇ ਲਾਵਾਂਗੇ, ਪੰਜਾਬ ਦੇ ਲੋਕਾਂ ਨੂੰ ਲਾਵਾਂਗੇ, ਤਾਂ ਕੀ ਰਹਿ ਜਾਏਗੀ ਤੁਹਾਡੀ? ਪਰ ਨਹੀਂ, ਇਹਨਾਂ ਦੇ ਗੁਰੂ ਨੇ ਹਮੇਸ਼ਾ ਇਹਨਾਂ ਨੂੰ ਇੱਕ ਅੱਖ ਨਾਲ ਦੇਖਣਾ ਸਿਖਾਇਆ ਕਿ ਇਨਸਾਨੀਅਤ 'ਚ ਸਾਰੇ ਬਰਾਬਰ ਨੇ। ਮੈਂ ਲੱਖ ਦੀ ਲਾਹਨਤ ਦਿੰਦਾ ਉਹਨਾਂ ਲੋਕਾਂ ਨੂੰ ਜਿਹੜੇ ਕਿਸੇ ਵੀ ਧਰਮ ਬਾਰੇ ਕੋਈ ਕਿੰਤੂ ਪਰੰਤੂ ਕਰਦੇ ਨੇ, ਸਿਰਫ ਚੰਦ ਲੋਕਾਂ ਦੀ ਸੋਚ ਸਮਝ ਕੇ। ਜੇ ਮੈਂ ਹਿੰਦੂ ਹਾਂ, ਮੈਂ ਆਪਣੇ ਆਪ ਨੂੰ ਸਨਾਤਨੀ ਕਹਿਣਾ, ਵੈਸੇ ਮੇਰੇ ਲਈ ਧਰਮ ਮੈਟਰ ਨਹੀਂ ਕਰਦਾ, ਮੇਰੇ ਲਈ ਤਾਂ ਧਰਮ ਇਨਸਾਨੀਅਤ ਦਾ ਮੈਟਰ ਕਰਦਾ। ਫੋਰ ਐਗਜ਼ਾਮਪਲ ਮੈਂ ਹਿੰਦੂ ਹਾਂ, ਮੈਂ ਜੇ ਕੋਈ ਅੱਜ ਇੱਥੇ ਚੁੱਭਵੀਂ ਜਿਹੀ ਗੱਲ ਕਰ ਦਿੰਦਾ ਕੋਈ ਵੀ ਗੱਲ ਨੂੰ, ਇਹਦਾ ਮਤਲਬ ਇਹ ਥੋੜ੍ਹੀ ਕਿ ਉਹ ਸਾਰੇ ਹਿੰਦੂ ਧਰਮਾਂ ਦੀ ਸੋਚ, ਸਾਰੇ ਹਿੰਦੂਆਂ ਦੀ ਸੋਚ ਹੈ। ਇੱਕ ਬੰਦਾ ਜਿਵੇਂ ਇੱਕ ਮਛਲੀ ਪੂਰੇ ਤਲਾਬ ਨੂੰ ਗੰਦੀ ਕਰਦੀ ਹੈ, ਉਵੇਂ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਕਰਕੇ ਲੱਗਦਾ ਕਿ ਅੱਛਾ ਯਾਰ ਇਹ ਸਾਰਾ ਧਰਮ ਹੀ ਇੱਦਾਂ ਦਾ। ਇਹ ਨਹੀਂ ਹੁੰਦਾ। ਅੱਜ ਹਰ ਬੰਦੇ ਦੀ ਮੈਂਟੈਲਿਟੀ ਆਪਣੀ ਆਪਣੀ ਹੈ, ਆਪਣੀ ਆਪਣੀ ਸੋਚ ਹੈ, ਤੁਸੀਂ ਇਹਨੂੰ ਸਾਰਿਆਂ ਦੀ ਸੋਚ ਤੇ ਨਹੀਂ ਥੋਪ ਸਕਦੇ, ਕਿ ਨਹੀਂ ਬਈ? ਜੇ ਮੇਰੀ ਸੋਚ ਕੋਈ ਅਲੱਗ ਹੈ, ਇਹਦਾ ਮਤਲਬ ਇਹ ਨਹੀਂ ਕਿ ਮੈਂ ਪੂਰੇ ਹਿੰਦੂ ਜਾਂ ਸਨਾਤਨ ਧਰਮ ਨੂੰ ਰਿਪਰੈਜ਼ੈਂਟ ਕਰ ਰਿਹਾ। ਹੋ ਸਕਦਾ ਮੇਰੀ ਸੋਚ ਹੋਵੇ, ਲੋਕ ਮੈਨੂੰ ਜੁੱਤੀਆਂ ਮਾਰਨ, ਮੈਨੂੰ ਗਾਲਾਂ ਕੱਢਣ ਕਿ ਤੇਰੀ ਇਹ ਗੰਦੀ ਸੋਚ ਹੈ, ਪਰ ਸਾਰਿਆਂ ਨੂੰ ਇੱਕੋ ਤਰਾਜੂ 'ਚ ਨਾ ਤੋਲੋ। ਇੰਨੀਆਂ ਕੁ ਮੇਰੀਆਂ ਬੇਨਤੀਆਂ। ਤਿਆਰੀਆਂ ਗੱਜ ਵੱਜ ਕੇ ਹੋ ਰਹੀਆਂ 11 ਫਰਵਰੀ 2024 ਦਿਨ ਐਤਵਾਰ ਨੂੰ। ਤੇ ਮੇਰੇ ਆਲੇ ਦੁਆਲੇ ਦੇ ਮਰੀਜ਼ ਜਿੰਨੇ ਵੀ ਲੁਧਿਆਣੇ ਦੇ ਜਾਂ ਲੁਧਿਆਣੇ ਤੋਂ ਬਾਹਰ ਬਿਨਾਂ ਇਲਾਜ ਤੋਂ ਘਰੇ ਬੈਠੇ ਤੜਪ ਰਹੇ ਨੇ, ਉਹ ਜ਼ਰੂਰ ਪਹੁੰਚਣ। ਸਵੇਰੇ 8 ਵਜੇ ਤੋਂ ਲੈ ਕੇ 3 ਵਜੇ ਤੱਕ ਇਹ ਕੈਂਪ ਹੈ। ਨੰਬਰ ਸਾਡੇ ਉੱਪਰ ਦਿੱਤੇ ਹੋਏ ਹੈ, ਫਿਰ ਵੀ ਕੋਈ ਜਾਣਕਾਰੀ ਚਾਹੀਦੀ ਹੈ ਸਾਡੇ ਨੰਬਰਾਂ ਤੇ ਕਾਲ ਕਰ ਲਿਓ, ਕੋਈ ਸਲਾਹ ਦੇ ਦਿਓ। ਤੇ ਮਾਇਆ ਦੀ ਬਹੁਤ ਲੋੜ ਹੈ ਕਿਉਂਕਿ ਇਸ ਕੈਂਪ ਦਾ ਖਰਚਾ ਬਹੁਤ ਜ਼ਿਆਦਾ ਹੈ। ਟੈਂਟ ਦਾ ਖਰਚਾ, ਲੰਗਰ ਦਾ ਖਰਚਾ, ਮੈਟ ਦਾ ਖਰਚਾ, ਦਵਾਈਆਂ ਦਾ ਖਰਚਾ, ਪਾਣੀ ਦਾ ਖਰਚਾ, ਮਰੀਜ਼ ਜਿਹੜੇ ਆਣੇ ਨੇ ਉਹਨਾਂ ਦੇ ਆਪਰੇਸ਼ਨ ਦਾ ਖਰਚਾ।
ਅਸੀਂ ਤਕਰੀਬਨ 2000 ਬੰਦੇ ਦਾ ਟਾਰਗੇਟ ਲੈ ਕੇ ਚੱਲ ਰਹੇ ਹਾਂ। ਜੇ ਵਿੱਚੋਂ 200 ਆਪਰੇਸ਼ਨ ਵੀ ਨਿਕਲ ਗਏ 2000 ਚੋਂ, ਤਾਂ 200 ਆਪਰੇਸ਼ਨ ਐਵਰੇਜ ਇੱਕ 20,000 ਦਾ ਆਪਰੇਸ਼ਨ ਲਾ ਲਓ, ਕਿੰਨਾ ਰੁਪਈਆ ਹੋ ਗਿਆ। ਤਾਂ ਇਹ ਸਾਰਾ ਦੇਖੋ ਮਹਾਰਾਜ ਨੇ ਸਾਨੂੰ ਅੱਗੇ ਲਾਤਾ, ਇਹ ਹੁਣ ਤੁਸੀਂ ਕਰਨਾ ਸਾਰਿਆਂ ਨੇ। ਕਿਸੇ ਦੀ ਸੇਵਾ 5 ਰੁਪਏ ਹੈ, 100 ਰੁਪਏ ਹੈ, 5000 ਰੁਪਏ ਹੈ, 5 ਲੱਖ ਰੁਪਏ, 50 ਲੱਖ ਰੁਪਏ। ਅੱਗੇ ਆਓ, ਸਾਨੂੰ ਕਾਲ ਕਰੋ, ਅਸੀਂ ਤੁਹਾਡੀ ਸਿੱਧੀ ਸੇਵਾ ਉਹਨਾਂ ਨੂੰ ਪਹੁੰਚਾਵਾਂਗੇ ਜਿਹੜੇ ਇਸ ਕਾਰਜ ਨੂੰ ਪੂਰਾ ਕਰ ਰਹੇ ਹੋਣਗੇ। ਹੋਰ ਕੋਈ ਗੱਲਬਾਤ ਬਾਈ?
ਬਸ ਵੀਰ, thank you. ਇਹ ਸੇਵਾ ਲੱਗ ਗਈ, ਇੰਨਾ ਹੀ ਬਹੁਤ ਹੈਗਾ।
ਬਹੁਤ ਧੰਨਵਾਦ ਬਾਈ, ਬਹੁਤ ਧੰਨਵਾਦ ਬਾਈ। ਤੁਹਾਡੀ ਇਹ ਮਾਇਆ ਸਾਰੀ ਦਵਾਈਆਂ ਜਿੱਥੋਂ ਆਣੀਆਂ ਨੇ ਉਹਨਾਂ ਨੂੰ ਅਸੀਂ ਜਮ੍ਹਾਂ ਕਰਾਵਾਂਗੇ। ਬੜਾ ਦਿਲ ਦੀਆਂ ਗਹਿਰਾਈਆਂ ਚੋਂ ਸਾਰੀ ਸਮੁੱਚੀ ਇਨਸਾਨੀਅਤ ਵੱਲੋਂ ਤੁਹਾਡਾ ਧੰਨਵਾਦ ਕਿ ਤੁਹਾਡੇ ਵਰਗੇ ਵੀਰਾਂ ਕਰਕੇ ਜਿਹੜੀ ਇਨਸਾਨੀਅਤ ਉਹ ਜਿੰਦਾ ਹੈ।
ਨਹੀਂ ਵੀਰੇ, ਇੰਨੇ ਜੋਗੇ ਨਹੀਂ ਆਪਾਂ।
ਤੁਸੀਂ ਉਪਰਾਲਾ ਕੀਤਾ, ਤੁਸੀਂ ਕਿੰਨੇ ਜੋਗੇ ਹੋ ਤੁਹਾਨੂੰ ਵੀ ਨਹੀਂ ਪਤਾ, ਕਿਉਂਕਿ ਅੱਜ ਕੱਲ੍ਹ ਠੱਪਾ ਲਾ ਦਿੱਤਾ ਜਾਂਦਾ ਹੈ ਕਿ ਇਹ ਬੰਦਾ ਇਹ ਧਾਰਮਿਕ ਹੈ ਨਹੀਂ। ਠੀਕ ਹੈ, ਅਸੀਂ ਧਰਮੀ ਠੀਕ ਆ। ਜੇ ਧਰਮ ਦੀ ਡੈਫੀਨੇਸ਼ਨ 'ਚ ਅਸੀਂ ਨਹੀਂ ਬੈਠਦੇ ਨਾ ਸੈੱਟ, ਮੈਂ ਧਰਮੀ ਠੀਕ ਆ, ਮੈਂ ਤੁਹਾਡੇ ਕੋਲ ਸਰਟੀਫਿਕੇਟ ਲੈ ਕੇ ਕੀ ਕਰਨਾ ਕਿ ਮੈਂ ਧਰਮੀ ਆ ਜਾਂ ਮੈਂ ਆਪਣੇ ਧਰਮ ਨੂੰ ਪੱਕਾ। ਮੈਂ ਉਸ ਅਕਾਲ ਪੁਰਖ ਨੂੰ, ਉਸ ਦੁਨੀਆ ਰਚਾਉਣ ਵਾਲੇ ਨੂੰ, ਉਹਨੂੰ ਜਵਾਬ ਦੇਣਾ। ਔਰ ਮੈਨੂੰ ਲੱਗਦਾ ਕਿ ਮੇਰੀ ਔਕਾਤ ਹੈ ਨਹੀਂ ਜਿੰਨਾ ਮਹਾਰਾਜ ਮੇਰੇ ਕੋਲ ਸੇਵਾ ਲਈ ਜਾਂਦੇ ਨੇ, ਪਰ ਬੜੀ ਅਪਾਰ ਕਿਰਪਾ ਸੰਗਤ ਦੀ, ਬੜੀ ਸੰਗਤ ਵੱਧ ਚੜ੍ਹ ਕੇ ਪਿਆਰ ਦੇ ਰਹੀ ਹੈ। ਸਾਡੀ ਤਾਂ 10 ਗੱਜ ਲੈਣ ਦੀ ਜਗ੍ਹਾ ਦੀ ਔਕਾਤ ਨਹੀਂ ਸੀ, ਮਹਾਰਾਜ ਨੇ ਆ ਇੰਨੀ ਜਗ੍ਹਾ ਸਾਡੇ ਝੋਲੀ ਪਾਤੀ। ਮੇਰੀ ਕੀ ਔਕਾਤ ਸੀ? ਮੇਰੇ ਲਈ ਇਹ ਤੀਰਥ ਹੈ, ਇਸ ਲਈ ਇਸ ਦਰੀ ਤੇ ਬਹਿ ਕੇ ਮੈਂ ਵੀਡੀਓ ਬਣਾ ਰਿਹਾ। ਇਹ ਕੋਈ ਮੈਂ ਡਰਾਮੇਬਾਜ਼ੀ ਲਈ ਨਹੀਂ ਬਣਾ ਰਿਹਾ, ਪਰ ਮੈਂ ਅੱਜ ਦਿਲੋਂ ਆਪਣੀਆਂ ਫੀਲਿੰਗਸ ਅਟੈਚ ਕਰਾਉਣਾ ਚਾਹੁੰਦਾ ਸੀ ਇਸ ਜਗ੍ਹਾ ਨਾਲ ਕਿ ਚਲ ਦੇਖੋ ਯਾਰ, ਵੀਡੀਓ ਦੇ ਵਿੱਚ ਤਾਂ ਜੋ ਤੁਸੀਂ ਸੁਣ ਰਹੇ ਹੋ ਉਹ ਮੇਰੇ ਬੋਲ ਨੇ, ਅੰਦਰ ਕੀ ਹੈ ਇਹ ਤਾਂ ਰੱਬ ਹੀ ਜਾਣਦਾ ਨਾ, ਅੰਦਰ ਕੀ ਮੇਰੇ ਰੱਬ ਜਾਣਦਾ। ਤਾਂ ਫਲ ਮੈਨੂੰ ਅੰਦਰ ਦਾ ਮਿਲਣਾ, ਮੇਰੀ ਬੋਲੀ ਦਾ ਨਹੀਂ ਮਿਲਣਾ। ਰੱਬ ਨੇ ਮੇਰੇ ਕਰਮ ਜਾਂ ਮੈਨੂੰ ਪਰਖਣਾ, ਵੀਡੀਓ ਲਾ ਕੇ ਨਹੀਂ ਪਰਖਣਾ ਕਿ Anmol Kwatra ਦੀ ਵੀਡੀਓ live ਚਲਾਓ ਜੀ, ਦੇਖੋ ਕਿੱਦਾਂ ਦੇ ਵਿਚਾਰ ਨੇ। ਨਹੀਂ, ਉਹਨੇ ਦੇਖਣਾ ਦੇ ਅੰਦਰ ਕੀ ਹੈ। ਧਰਮਰਾਜ ਜਿਹੜਾ ਹਿਸਾਬ ਕਿਤਾਬ ਲੈਂਦਾ ਉਹ ਕਰਮਾਂ ਦਾ ਲੈਂਦਾ, ਤੁਹਾਡੀ ਬੋਲੀ ਦਾ ਨਹੀਂ ਲੈਂਦਾ। ਮੇਰੀ ਮਨਸ਼ਾ ਕੀ ਹੈ ਇਸ ਕੰਮ ਪਿੱਛੇ ਇਹ ਮੈਂ ਹੀ ਉਹ ਜਾਣਦਾ ਜਾਂ ਰੱਬ ਜਾਣਦਾ, ਪਰ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਬੜਾ ਮੱਥਾ ਟੇਕ ਕੇ ਤੁਹਾਡੇ ਚਰਨਾਂ 'ਚ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਇਸ ਯੋਗ ਬਣਾਇਆ। ਗੱਲਾਂ ਮੈਂ ਰਿਪੀਟ ਕਰਤੀਆਂ। ਇਸ ਜਗ੍ਹਾ ਨੂੰ ਬਣਾਉਣ ਵਾਸਤੇ ਜਿਹੜੀ ਜਿਹੜੀ ਚੀਜ਼ ਦੀ ਵੀ ਸਾਨੂੰ ਲੋੜ ਹੈ, ਉਸ ਚੀਜ਼ ਨੂੰ ਪੂਰਾ ਕਰਨ ਲਈ, ਲੋੜ ਨੂੰ ਪੂਰਾ ਕਰਨ ਲਈ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਸਮਰਥਕ ਹੈਗੇ ਹੋ, ਕੋਈ ਟੈਂਟ ਵਾਲਾ, ਕੋਈ ਪਾਣੀ ਵਾਲਾ, ਕੋਈ JCB ਵਾਲਾ, ਕੋਈ ਲੰਗਰ ਬਣਾਉਣ ਵਾਲਾ, ਕੋਈ ਐਜ਼ ਅ ਵਲੰਟੀਅਰ ਸੇਵਾ ਕਰਨ ਵਾਲਾ, ਕੋਈ ਸਵਾਦ ਲੈਣ ਵਾਲਾ, ਸਭ ਤੋਂ ਵੱਡਾ ਤਾਂ ਰਹਿ ਹੀ ਗਿਆ, ਕੋਈ ਸਵਾਦ ਲੈਣਾ ਚਾਹੁੰਦਾ ਹੋਵੇ ਕਿ ਕਿੱਦਾਂ ਇਹ ਕੰਮ ਚੱਲ ਰਿਹਾ ਹੈ, ਕਿੰਨੀ ਮਾਇਆ ਹੈ, ਕਿੱਥੇ ਹਿਸਾਬ ਕਿਤਾਬ ਹੈ, ਉਹ ਵੀ ਆਵੇ। ਕਿਉਂਕਿ ਜੋ ਵੀ ਇਹ ਸੇਵਾ ਹੋ ਰਹੀ ਹੈ ਗੁਰੂ ਮਹਾਰਾਜ ਦੇ ਹੁਕਮ ਨਾਲ ਹੋ ਰਹੀ ਹੈ, ਮੇਰੀ ਕੋਈ ਔਕਾਤ ਨਹੀਂ। ਇੰਨੀਆਂ ਕੁ ਮੇਰੀਆਂ ਬੇਨਤੀਆਂ। 77,146 ਰੁਪਏ ਦੀ ਸੰਗਤ ਵੱਲੋਂ ਕੀਤੀ ਹੋਈ ਗੁਰੂ ਦੀ ਗੋਲਕ ਦੇ ਵਿੱਚ ਸੇਵਾ ਜਿਹੜੀ ਉਹ ਪਹਿਲੀ ਸੇਵਾ ਅੱਜ ਮਾਇਆ ਦੀ ਉਹ ਲੱਗਣ ਜਾ ਰਹੀ ਹੈ। ਅਰਦਾਸ ਕਰਿਓ ਕਿ ਮਹਾਰਾਜ ਇਸ ਜਗ੍ਹਾ ਨੂੰ ਭਾਗ ਲਾਣ, ਸਾਡੀਆਂ ਬੁੱਧੀਆਂ ਠੀਕ ਰੱਖਣ ਕਿ ਜਿਹਦੇ ਨਾਲ ਅਸੀਂ ਤਨਦੇਹੀ ਨਾਲ, ਇਮਾਨਦਾਰੀ ਨਾਲ ਇਹ ਸੇਵਾ ਕਰਦੇ ਰਹੀਏ। ਸਵੇਰੇ ਸ਼ਾਮ ਇਹੀ ਅਰਦਾਸ ਕਰਿਓ ਕਿ ਮਹਾਰਾਜ ਇਹਨਾਂ ਕੋਲ ਇਮਾਨਦਾਰੀ ਨਾਲ ਸੇਵਾ ਲੈਂਦੇ ਰਹੋ। ਬਸ ਇੰਨੀਆਂ ਕੁ ਮੇਰੀਆਂ ਬੇਨਤੀਆਂ ਬਾਈ। ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਧੰਨਵਾਦ ਤੁਸੀਂ ਜਿਹੜਾ ਉਪਰਾਲਾ ਕੀਤਾ।
ਧੰਨਵਾਦ ਵੀਰੇ, thank you.
ਮਾਇਆ ਦੀ ਅਮਾਉਂਟ ਮੈਟਰ ਨਹੀਂ ਕਰਦੀ, ਤੁਹਾਡੀ ਸ਼ਰਧਾ, ਤੁਹਾਡੀ ਇੰਟੈਂਸ਼ਨ ਬਹੁਤ ਵੱਡੀ ਮੈਟਰ ਕਰਦੀ ਹੈ। ਤੇ ਦੁਨੀਆ ਨੂੰ ਐਗਜ਼ਾਮਪਲ ਹੈ, ਦੁਨੀਆ ਨੂੰ ਬਹੁਤ ਵੱਡੀ ਐਗਜ਼ਾਮਪਲ ਹੈ ਕਿ ਜੇ ਤੁਸੀਂ ਇਨਸਾਨੀਅਤ ਦੇ ਲਈ ਤੁਰਦੇ ਹੋ ਤਾਂ ਲੋਕ ਕਿਵੇਂ ਸਾਥ ਦਿੰਦੇ ਨੇ। ਇੰਨੀਆਂ ਕੁ ਮੇਰੀਆਂ ਬੇਨਤੀਆਂ, ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ, ਕਮੈਂਟ ਕਰਕੇ ਸਲਾਹ ਜ਼ਰੂਰ ਦਿਓ। ਤੇ ਪਿੰਡ ਪਿੰਡ ਦੇ ਵਿੱਚ ਅਸੀਂ ਪੋਸਟਰ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਫਿਰ ਵੀ ਕੋਈ ਫਲੈਕਸ ਵਾਲਾ ਵੀਰ ਆਹ ਪੋਸਟਰ ਦੇਖ ਲਵੇ, ਸਕਰੀਨਸ਼ਾਟ ਲੈ ਲਵੇ। ਕੋਈ ਜੇ ਮੇਰੀ ਫਲੈਕਸ ਵਾਲਾ ਵੀਰ ਇਹ ਵੀਡੀਓ ਦੇਖ ਰਿਹਾ ਤਾਂ ਆਪ ਹੀ ਇਹ ਫਲੈਕਸ ਛਾਪ ਕੇ ਆਪਣੇ ਪਿੰਡਾਂ 'ਚ ਲਵਾਓ। ਬਸ ਨੰਬਰ ਸਹੀ ਲਿਖਿਓ, ਆ ਜਿਹੜੀ ਤਰੀਕ ਲਿਖੀ ਆ ਉਹ ਸਹੀ ਲਿਖਿਓ। ਬਾਕੀ ਤੁਸੀਂ ਆਪਣੀ ਵੀ ਕੋਈ ਅਗਰ ਸਾਈਡ ਤੇ ਕੋਈ ਲੋਗੋ ਲੂਗੋ ਲਾਣਾ ਚਾਹੁੰਦੇ ਹੋ ਤਾਂ ਲਾਓ, ਕਿਉਂਕਿ ਜਿਹੜੀ ਇਹ ਸੇਵਾ ਹੈ ਇਹ ਸਾਰਿਆਂ ਦੀ ਸਾਂਝੀ ਹੈ। ਮੈਂ ਕੋਈ ਪ੍ਰਧਾਨ ਨਹੀਂ ਇਹਦੇ ਵਿੱਚ, ਆਪ ਤੁਸੀਂ ਆਪਣੀ ਸੇਵਾ ਅੱਗੇ ਹੋ ਕੇ ਲੱਗ ਕੇ ਕਰੋ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ, ਤੁਸੀਂ ਕੁਝ ਕਹਿਣਾ ਬਾਈ?
ਨਹੀਂ ਵੀਰੇ, thank you ਬਸ।
ਬਹੁਤ ਧੰਨਵਾਦ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਆਸਟ੍ਰੇਲੀਆ ਤੋਂ ਵੀਰ ਹੋਣੀ ਆਏ ਨੇ, ਕਾਫੀ ਲੰਮੇ ਸਮੇਂ ਤੋਂ ਇਹਨਾਂ ਦੀ ਬੇਟੀ ਦੇ ਨਾਮ ਦੀ ਸੇਵਾ ਹੋਈ ਹੈ, ਗੁੰਤਾਜ਼ ਕੌਰ, ਕਿ ਬਾਈ ਕਹਿੰਦੇ ਮੈਂ ਪਾਰਟੀ ਨਹੀਂ ਕਰਨੀ, ਉਹਨਾਂ ਦੇ ਨਾਮ ਦੀ ਮੈਂ ਸਮਾਗਮ ਕਰਾਉਣਾ। ਚਲੋ ਮਹਾਰਾਜ ਨੇ ਉਹ ਸੇਵਾ ਲਿੱਤੀ। ਤੇ ਪੂਜਾ ਭਾਟੀਆ ਭੈਣ, ਜਿਹਦਾ ਸਭ ਤੋਂ ਵੱਡਾ ਯੋਗਦਾਨ ਆ ਭੈਣੇ, ਤੁਸੀਂ ਆਪਣੇ ਹਸਬੈਂਡ ਨੂੰ ਇਨਸਪਾਇਰ ਕੀਤਾ। ਉਹ ਪੂਜਾ ਭੈਣ ਦਾ ਬਹੁਤ ਧੰਨਵਾਦ ਜਿਹਨੇ ਆਪਣੇ ਹਸਬੈਂਡ ਨੂੰ ਇਨਸਪਾਇਰ ਕਰਕੇ ਇਸ ਕੰਮ ਲਈ ਮੋਟੀਵੇਟ ਕੀਤਾ ਤੇ ਉਹ ਅੱਜ ਵੀਰ ਹੋਣੀ ਇੱਥੇ ਸੇਵਾ ਕਰਕੇ ਜਾ ਰਹੇ ਨੇ। ਤੇ NRIਆਂ ਨੂੰ ਬੇਨਤੀ ਹੈ ਕਿ ਇਹ ਪਹਿਲਾ ਕੈਂਪ ਲੱਗਣ ਜਾ ਰਿਹਾ ਦੁਨੀਆ ਦਾ ਜਿਹੜਾ ਸਿਰਫ ਜਾਂਚ ਨਹੀਂ ਕਰੇਗਾ, ਇਲਾਜ ਵੀ ਕਰਾਏਗਾ, ਆਪਰੇਸ਼ਨ ਵੀ ਕਰਾਏਗਾ। ਕਈ ਕੈਂਪ ਤੁਸੀਂ ਦੇਖੇ ਹੋਣਗੇ, ਚਲੋ ਮੈਨੂੰ ਕਹਿਣਾ ਚਾਹੀਦਾ ਕਿ ਨਹੀਂ ਪਤਾ ਨਹੀਂ, ਕਈ ਕੈਂਪ ਲੱਗਦੇ ਨੇ ਬਾਈ ਹਸਪੀਟਲਾਂ ਵਾਲੇ ਲਾਉਂਦੇ ਨੇ। ਉਹ ਕੀ ਕਰਦੇ ਨੇ, ਪਿੰਡਾਂ 'ਚ ਜਾ ਕੇ ਕੈਂਪ ਲਾਉਂਦੇ ਨੇ, ਮਰੀਜ਼ ਕੱਢ ਲੈਂਦੇ ਨੇ ਕਿ ਤੈਨੂੰ ਆਹ ਬਿਮਾਰੀ, ਤੈਨੂੰ ਆਹ ਬਿਮਾਰੀ, ਤੈਨੂੰ ਆਹ ਬਿਮਾਰੀ, ਫਿਰ ਛੱਡ ਦਿੰਦੇ ਨੇ। ਫਿਰ ਕਹਿੰਦੇ ਨੇ ਤੇਰਾ ਇਲਾਜ, ਤੇਰੀ ਜਾਂਚ ਤਾਂ ਫ੍ਰੀ ਹੋ ਗਈ, ਹੁਣ 50,000 ਦਾ ਆਪਰੇਸ਼ਨ ਕੋਲੋਂ ਕਰਾ। ਫਿਰ ਐਸੇ ਕੈਂਪ ਲਾਏ ਦਾ ਵੀ ਕੀ ਫਾਇਦਾ? ਫਿਰ ਤਾਂ ਬੰਦਾ ਭਰਮ 'ਚ ਜੀ ਰਿਹਾ ਸੀ, ਉਹਨੂੰ ਜੀਣ ਦਿਓ। ਜੇ ਤੁਸੀਂ ਉਹਦੀ ਬਿਮਾਰੀ ਕੱਢਤੀ ਚੈੱਕਅਪ ਕਰਕੇ ਕਿ ਭਾਈ ਤੈਨੂੰ ਕੈਂਸਰ ਹੈ, ਉਹਦਾ ਇਲਾਜ ਵੀ ਤਾਂ ਕਰਾਓ। ਜੇ ਮੈਂ ਗੱਲ ਹੀ ਗਲਤ ਆ ਤਾਂ ਤੁਸੀਂ ਦੱਸ ਦਿਓ। ਇਹ ਜਾਂਚ ਕਰਨ ਦੇ ਨਾਲ ਨਾਲ ਲੋਕਾਂ ਦੇ ਕੈਂਪ ਉਹ ਇਲਾਜ ਵੀ ਕਰਾਇਆ ਜਾਏਗਾ। ਫਿਰ ਵੀ ਜੇ ਕਿਸੇ ਨੂੰ ਕੋਈ ਸਾਨੂੰ ਸਲਾਹ ਦੇਣੀ ਹੋਈ, ਤੁਹਾਡੀ ਸਲਾਹ ਦੀ ਬਹੁਤ ਲੋੜ ਆ। ਅਸੀਂ ਨਦਾਨ ਜੇ ਪਾਗਲ ਜੇ ਬੱਚੇ ਆ, ਸਾਨੂੰ ਕੋਈ ਬਹੁਤੀ ਅਕਲ ਹੈ ਨਹੀਂ, ਫਿਰ ਵੀ ਸਾਨੂੰ ਤੁਸੀਂ ਕਮੈਂਟ ਕਰਕੇ, ਫੋਨ ਕਰਕੇ, ਮੈਨੂੰ ਮਿਲ ਕੇ ਸਲਾਹ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਤੇ ਧਰਮ ਦੇ ਪੱਕੇ ਹੋਵੋ, ਸਿਰਫ ਗੱਲਾਂ ਕਰਕੇ ਜਾਂ ਪਹਿਰਾਵਾ ਪਾ ਕੇ ਨਹੀਂ। ਆਪਣੇ ਜਿਹੜੇ ਸਾਡੇ ਲੋਕ ਬਿਨਾਂ ਇਲਾਜ ਤੋਂ ਮਰ ਰਹੇ ਨੇ, ਉਹਨਾਂ ਦਾ ਇਲਾਜ ਕਰਾ ਕੇ ਕੱਟੜ ਧਰਮੀ ਬਣੋ, ਫਿਰ ਮੈਂ ਮੰਨਾਂ ਕਿ ਹਾਂ ਭਾਈ ਤੁਸੀਂ ਧਰਮੀ ਹੋ। ਬਹੁਤ ਬਹੁਤ ਧੰਨਵਾਦ।